ਅੱਜ punjab ਤੇ ਦੇਸ਼ ਦੀ ਸਿਆਸਤ ਵਿੱਚ ਇੱਕ ਅਹਿਮ ਦਿਨ ਹੈ, ਕਿਉਂਕਿ ਅੱਜ ਲੋਕ ਸਭਾ ਦੇ ਸੱਤਵੇਂ ਗੇੜ ਦੀ VOTING ਹੋ ਰਹੀ ਹੈ, ਜਿਸ ਦੇ ਵਿੱਚ punjab ਵੀ ਸ਼ਾਮਲ ਹੈ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ VOTING ਹੋ ਰਹੀ ਹੈ ਤੇ ਗੱਲ ਕਰਾਂਗੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ, ਉੱਥੇ ਕੀ ਸਥਿਤੀ ਹੈ, ਕਿੰਨੇ ਘੰਟੇ ਦੇ ਵਿੱਚ ਕਿੰਨੇ ਪਰਸੈਂਟ ਪੋਲਿੰਗ ਹੋਈ ਹੈ, ਤੁਹਾਨੂੰ ਉਹ ਵੀ ਦੱਸਾਂਗੇ। ਫਿਲਹਾਲ ਦੱਸ ਦਈਏ ਕਿ ਵੋਟਰਾਂ ਵਿੱਚ ਉਤਸ਼ਾਹ ਜ਼ਰੂਰ ਪਾਇਆ ਜਾ ਰਿਹਾ ਹੈ। ਜਦੋਂ ਖਡੂਰ ਸਾਹਿਬ ਦੀ ਸਿਆਸਤ ਦੀ ਅਸੀਂ ਗੱਲ ਕਰਦੇ ਹਾਂ ਤਾਂ ਉੱਥੇ ਜਦੋਂ ਕੁਝ ਚਿਹਰੇ ਅਨਾਉਂਸ ਕੀਤੇ ਜਾਂਦੇ ਨੇ ਪਾਰਟੀਆਂ ਵੱਲੋਂ, ਉਸ ਦੇ ਵਿਚਾਲੇ ਅੰਮ੍ਰਿਤਪਾਲ ਦੀ ਐਂਟਰੀ ਹੁੰਦੀ ਹੈ ਤਾਂ ਸਥਿਤੀ ਇੱਕ ਵੱਖਰੀ ਬਣ ਜਾਂਦੀ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਖਡੂਰ ਸਾਹਿਬ ਦੇ ਵਿੱਚ 9 ਵਜੇ ਤੱਕ, ਯਾਨੀ ਕਿ 2 ਘੰਟੇ ਦੇ ਵਿੱਚ ਵਿੱਚ 9.71% VOTING ਹੋਈ ਹੈ, ਕਿਉਂਕਿ ਵੋਟਰਾਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ। ਭਾਵੇਂ ਕਿ ਗਰਮੀ ਹੈ ਜਿਹੜੀ ਉਹ ਅੰਤਾਂ ਦੀ ਪੈ ਰਹੀ ਹੈ, ਇਸ ਦੇ ਬਾਵਜੂਦ ਵੀ ਵੋਟਰ ਨੇ ਜਿਹੜੇ ਉਹ ਆਪਣੀ ਵੋਟ ਮਤ ਦੇ ਹੱਕ ਦਾ ਇਸਤੇਮਾਲ ਕਰਨ ਵਾਸਤੇ ਪਹੁੰਚ ਰਹੇ ਨੇ। ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਖਡੂਰ ਸਾਹਿਬ ਦੇ ਵਿੱਚ congress ਪਾਰਟੀ ਵੱਲੋਂ ਕੁਲਬੀਰ ਸਿੰਘ ਜੀਰਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਦਾਅ ਅਜ਼ਮਾਇਆ ਗਿਆ ਤੇ ਉਧਰ ਸ਼੍ਰੋਮਣੀ akalidal ਵੱਲੋਂ ਵਿਰਸਾ ਸਿੰਘ ਵਲਟੋਹਾ ਮੈਦਾਨ ਦੇ ਵਿੱਚ ਨੇ ਤੇ ਭਾਜਪਾ ਨੇ ਮਨਜੀਤ ਸਿੰਘ ਮੰਨਾ ਤੇ ਆਪਣਿਆਂ ਭਰੋਸਾ ਜਤਾਇਆ ਤੇ ਉਧਰ ਬਸਪਾ ਦੇ ਸਤਨਾਮ ਸਿੰਘ ਤੂਰ ਵੀ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇ ਤੇ ਉਧਰ ਅੰਮ੍ਰਿਤਪਾਲ ਸਿੰਘ ਆਜ਼ਾਦ ਤੌਰ ਦੇ ਉੱਤੇ ਚੋਣ ਮੈਦਾਨ ਦੇ ਵਿੱਚ ਨੇ। ਜੇਕਰ ਗੱਲ ਕੀਤੀ ਜਾਵੇ ਇਸ ਹਲਕੇ ਦੀ ਤਾਂ ਕਹਿ ਲਈਏ ਕਿ ਇੱਕ ਬਾਰਡਰ ਏਰੀਆ ਲੱਗਦਾ ਹੈ। ਜੇ ਇਸ ਖਡੂਰ ਸਾਹਿਬ ਲੋਕ ਸਭਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਸਾਰੇ ਮੈਦਾਨ ਦੇ ਵਿੱਚ ਜਿਹੜੇ ਉਮੀਦਵਾਰ ਨੇ ਉਹ ਆਪਣੀ ਆਪਣੀ ਕਿਸਮਤ ਅਜ਼ਮਾਉਣ ਵਾਸਤੇ ਖੜੇ ਸੀ, ਪਰ ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਵੱਲੋਂ ਐਲਾਨ ਕੀਤਾ ਜਾਂਦਾ ਹੈ ਕਿ ਉਹ ਲੋਕ ਸਭਾ ਦੀ ਚੋਣ ਲੜੇਗਾ, ਖਡੂਰ ਸਾਹਿਬ ਤੋਂ ਪਹਿਲਾਂ ਚੋਣ ਲੜਨ ਦਾ ਐਲਾਨ ਕੀਤਾ ਜਾਂਦਾ ਹੈ, ਬਾਅਦ ਵਿੱਚ ਖਡੂਰ ਸਾਹਿਬ ਦੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ, ਤਾਂ ਜਿਹੜੇ ਅੰਮ੍ਰਿਤਪਾਲ ਦੇ ਸਮਰਥਕ ਸੀ, ਕਿਉਂਕਿ ਅੰਮ੍ਰਿਤਪਾਲ ਦਾ ਵੀ ਉਸੇ ਏਰੀਏ ਦੇ ਵਿੱਚ ਪਿੰਡ ਪੈਂਦਾ, ਤਾਂ ਜਿਸ ਕਰਕੇ ਅੰਮ੍ਰਿਤਪਾਲ ਦੇ ਜਿਹੜੇ ਸਮਰਥਕ ਸੀ ਉਹਨਾਂ ਵਿੱਚ ਉਤਸ਼ਾਹ ਆ ਜਾਂਦਾ ਹੈ ਕਿ ਅੰਮ੍ਰਿਤਪਾਲ ਦਾ ਜਿਹੜਾ ਉਹ ਚੋਣ ਲੜ ਰਿਹਾ ਹੈ, ਤਾਂ ਕਹਿ ਲਈਏ ਕਿ ਉਹ ਏਰੀਏ ਦੇ ਵਿੱਚ ਫਿਰ ਪ੍ਰਭਾਵ ਇੰਨਾ ਕੁ ਬਣ ਜਾਂਦਾ ਕਿ ਲੋਕ ਪੂਰੇ ਉਤਸ਼ਾਹ ਦੇ ਨਾਲ ਵੋਟਾਂ ਪਾਉਣ ਵਾਸਤੇ ਜਾਂਦੇ ਨੇ, ਜਿਸ ਤੋਂ 9.71% VOTING ਹੈ ਜਿਹੜੀ ਉਹ ਹਲਕਾ ਖਡੂਰ ਸਾਹਿਬ ਦੇ ਵਿੱਚ ਕੁੱਲ ਮਿਲਾ ਕੇ ਹੋਈ ਹੈ, ਕਿਉਂਕਿ ਜਿੰਨੀਆਂ ਵੀ ਵਿਧਾਨ ਸਭਾ ਕਨਸਟੀਚੁਐਂਸੀਆਂ ਪੈਂਦੀਆਂ ਨੇ ਖਡੂਰ ਸਾਹਿਬ ਦੇ ਅੰਦਰ, ਉੱਥੇ ਜੇਕਰ ਕੁੱਲ ਮਿਲਾਇਆ ਜਾਵੇ ਸਭ ਦਾ ਤਾਂ ਇਹ ਵੋਟ ਪਰਸੈਂਟੇਜ ਜਿਹੜੀ 10% ਦੇ ਕਰੀਬ ਅਸੀਂ ਦੱਸ ਰਹੇ ਹਾਂ ਉਹ ਹੋਈ ਹੈ 2 ਘੰਟੇ 'ਚ, ਕਿਉਂਕਿ ਸ਼ਾਮ 6 ਵਜੇ ਤੱਕ ਦਾ ਸਮਾਂ, ਤਾਂ 6 ਵਜੇ ਤੱਕ ਜਿਹੜੇ 11 ਘੰਟੇ ਦੇ ਵਿੱਚ ਕਿੰਨੀ ਕੁ VOTING ਹੁੰਦੀ ਹੈ, ਪੋਲਿੰਗ ਹੁੰਦੀ ਹੈ। ਹਾਲਾਂਕਿ ਸਾਰੇ ਉਮੀਦਵਾਰਾਂ ਵੱਲੋਂ ਜਾਂ ਉੱਘੇ ਲੀਡਰਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੀ ਵੋਟ ਮਤ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰਨ, ਕਿਉਂਕਿ 5 ਸਾਲ ਬਾਅਦ ਉਹਨਾਂ ਕੋਲ ਇੱਕ ਮੌਕਾ ਹੁੰਦਾ ਹੈ ਆਪਣੇ ਉਮੀਦਵਾਰ ਚੁਣਨ ਦਾ, ਆਪਣੇ ਐਮਪੀ ਚੁਣਨ ਦਾ। ਦੇਸ਼ ਦਾ ਮਸਲਾ ਹੁੰਦਾ ਹੈ, ਉਹਦੇ ਵਿੱਚੋਂ ਹੀ ਪ੍ਰਧਾਨ ਮੰਤਰੀ ਚੁਣਿਆ ਜਾਂਦਾ ਹੈ। ਤਾਂ ਇਸ ਕਰਕੇ ਉਹ ਆਪਣੇ ਉਮੀਦਵਾਰ ਨੂੰ ਤਾਂ ਹੀ ਚੰਗਾ ਚੁਣ ਸਕਣਗੇ ਜੇ ਉਹ ਆਪਣੀ ਵੋਟ ਦਾ ਇਸਤੇਮਾਲ ਕਰ ਸਕਣਗੇ, ਕਿਉਂਕਿ ਹਰੇਕ ਨਾਗਰਿਕ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਸੰਵਿਧਾਨ ਮੁਤਾਬਕ ਤੇ ਉਸ ਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਜਿੰਨੀ ਵੱਧ ਪੋਲਿੰਗ ਹੋਏਗੀ, ਉਸ ਮੁਤਾਬਕ ਜਿਹੜਾ ਉਮੀਦਵਾਰ ਹੈ ਉਹ ਉਸ ਨੂੰ ਚੁਣ ਸਕਣਗੇ, ਉਸੇ ਤਰੀਕੇ ਨਾਲ ਸਵਾਲ ਕਰ ਸਕਣਗੇ। ਬਹੁਤ ਸਾਰੇ ਲੋਕ ਨੇ ਜਿਹੜੇ ਸਵਾਲ ਜ਼ਰੂਰ ਚੁੱਕਦੇ ਰਹਿੰਦੇ ਨੇ ਲੀਡਰਾਂ ਤੇ, ਪਰ ਉਹ ਕਈ ਵਾਰ ਵੋਟ ਪਾਉਣੀ ਨਹੀਂ ਜਾਂਦੇ। ਪਰ ਜੇਕਰ ਉਹ ਵੋਟ ਪਾਉਣ ਦਾ, ਉਹ ਸਵਾਲ ਕਰਨ ਦਾ ਵੀ ਹੱਕ ਤਾਂ ਹੀ ਰੱਖਦੇ ਨੇ ਸੰਵਿਧਾਨ ਮੁਤਾਬਕ, ਜੇਕਰ ਉਸ ਨੂੰ ਉਹ ਵੋਟ ਪਾਉਂਦੇ ਨੇ ਆਪਣੀ, ਭਾਵੇਂ ਕਿਸੇ ਵੀ ਉਮੀਦਵਾਰ ਦੇ ਪੱਖ ਦੇ ਵਿੱਚ ਵੋਟ ਪਾਉਣ, ਉਹ ਅਲੱਗ ਮਸਲਾ ਹੈ, ਪਰ ਵੋਟ ਜ਼ਰੂਰ ਪਾਉਣ ਜਾਣ। ਅਸੀਂ ਵੀ ਦਰਸ਼ਕਾਂ ਨੂੰ ਅਪੀਲ ਕਰ ਰਹੇ ਹਾਂ, ਸਮੇਂ ਸਮੇਂ ਤੇ ਚੋਣ ਕਮਿਸ਼ਨ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ, ਜਿੰਨੀ ਵੱਧ ਵੋਟ ਪਰਸੈਂਟੇਜ ਹੋਏਗੀ, ਕਿਉਂਕਿ ਕਿਸੇ ਵੀ ਸੀਟ ਉੱਤੇ ਜੇਕਰ ਉਮੀਦਵਾਰਾਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਜਿਸ ਵਿੱਚ ਵੱਡੇ ਚਿਹਰੇ ਜ਼ਿਆਦਾ ਹੁੰਦੇ ਨੇ, ਜਿਨ੍ਹਾਂ ਨਾਲ ਲੋਕ ਜੁੜੇ ਹੁੰਦੇ ਨੇ, ਤਾਂ ਜਿੰਨੇ ਵੱਧ ਪਰਸੈਂਟੇਜ ਵੋਟ ਹੋਏਗੀ ਤਾਂ ਫਿਰ ਉਹਨੇ ਉਮੀਦਵਾਰਾਂ ਦੇ ਵਿੱਚ ਉਹ ਵੰਡੀ ਜਾਂਦੀ ਹੈ। ਜੇਕਰ ਗੱਲ ਕੀਤੀ ਜਾਵੇ ਹਲਕਾ ਖਡੂਰ ਸਾਹਿਬ ਦੀ, ਤਾਂ ਇੱਥੇ ਦੀ ਸਿਆਸਤ ਹੈ ਜਿਹੜੀ ਉਹ ਉਸ ਸਮੇਂ ਤੋਂ ਭਖੀ ਹੋਈ ਹੈ ਜਦੋਂ ਤੋਂ ਅੰਮ੍ਰਿਤਪਾਲ ਨੇ ਚੋਣ ਮੈਦਾਨ ਦੇ ਵਿੱਚ ਛਲਾਂਗ ਮਾਰੀ ਹੈ। ਤਾਂ ਹੁਣ ਅੰਮ੍ਰਿਤਪਾਲ ਵੀ ਚੋਣ ਮੈਦਾਨ 'ਚ ਹੈ ਤੇ ਬਾਕੀ ਉਮੀਦਵਾਰਾਂ ਦਾ ਵੀ ਜ਼ਿਕਰ ਕਰ ਚੁੱਕੇ ਆ। ਸਾਰੇ ਵੋਟ ਪਾਉਣ ਵਾਸਤੇ ਵੀ ਪਹੁੰਚ ਰਹੇ ਨੇ, ਤਸਵੀਰਾਂ ਸਾਂਝੇ ਕੀਤੇ ਜਾ ਰਹੀਆਂ ਨੇ ਕਿ ਅਸੀਂ ਵੋਟ ਪਾਉਣ ਵਾਸਤੇ ਆਏ ਆ, ਅਸੀਂ ਵੋਟ ਪਾ ਲਈ। ਉਮੀਦਵਾਰਾਂ ਨੇ ਤੇ ਲੋਕਾਂ ਨੂੰ ਵੀ ਅਪੀਲ ਕਰ ਰਹੇ ਨੇ, ਭਾਵੇਂ ਗਰਮੀ ਪੈ ਰਹੀ ਹੈ ਪਰ ਉੱਥੇ ਪ੍ਰਬੰਧ ਕੀਤੇ ਗਏ ਨੇ, ਪੁਖਤਾ ਪ੍ਰਬੰਧ ਕੀਤੇ ਗਏ ਨੇ, ਪੈਰਾਮਿਲਟਰੀ ਫੋਰਸਸ, punjab ਪੁਲਿਸ ਦੇ ਜਵਾਨ ਤੈਨਾਤ ਕੀਤੇ ਗਏ ਨੇ ਤਾਂ ਜੋ ਸ਼ਾਂਤੀਪੂਰਵਕ ਢੰਗ ਦੇ ਨਾਲ ਚੋਣਾਂ ਨੇ ਜਿਹੜੀਆਂ ਉਹ ਕਰਵਾਈਆਂ ਜਾ ਸਕਣ ਤੇ ਜਿਹੜਾ ਨਾਗਰਿਕਾਂ ਦਾ ਅਧਿਕਾਰ ਹੈ ਉਹ ਆਪਣੇ ਅਧਿਕਾਰ ਦੀ ਸਹੀ ਵਰਤੋਂ ਕਰ ਸਕਣ, ਆਪਣੇ ਭਰੋਸੇ ਨਾਲ, ਆਪਣੇ ਵਿਸ਼ਵਾਸ ਨਾਲ, ਆਪਣੇ ਮਨ ਦੀ ਭਾਵਨਾ ਨਾਲ ਕਿਸ ਕਿਸ ਨੂੰ ਵੋਟ ਪਾਉਣਾ ਚਾਹੁੰਦੇ ਨੇ ਤੇ ਉਹਨਾਂ ਦੀ ਵੋਟ ਸਹੀ ਖਾਤੇ ਵਿੱਚ ਜਾਵੇ। ਉਸ ਤੋਂ ਬਾਅਦ ਜਿਹੜੇ ਨਤੀਜੇ ਨੇ ਉਹ 4 ਜੂਨ ਨੂੰ ਸਾਹਮਣੇ ਆਉਣਗੇ, ਕਿਉਂਕਿ ਸੱਤਵੇਂ ਗੇੜ ਦੀ VOTING ਹੈ। ਦੇਸ਼ ਭਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ 57 ਕਹਿ ਲਈਏ ਕਿ ਸੀਟਾਂ ਦੇ ਉੱਤੇ ਇਹ ਲੋਕ ਸਭਾ ਦੀ ਇਹ ਜਿਹੜੀ ਚੋਣ ਹੋ ਰਹੀ ਹੈ, ਕਿਉਂਕਿ ਇਸ ਦੇ ਵਿੱਚ 8 ਸੂਬੇ ਸ਼ਾਮਲ ਨੇ। ਇਹ ਜਿਹੜੇ ਗੇੜ ਬਣਾਏ ਗਏ ਸੀ ਵੱਖ-ਵੱਖ ਸੂਬਿਆਂ ਦੇ ਵਿੱਚੋਂ ਸੀਟਾਂ ਕੱਢ ਕੇ, ਉਸ ਮੁਤਾਬਕ ਆਖਰੀ ਗੇੜ ਦੀ ਚੋਣ ਹੈ ਤੇ 2-3 ਦਿਨਾਂ ਤੱਕ ਜਿਹੜੇ ਨਤੀਜੇ ਨੇ ਉਹ ਸਾਹਮਣੇ ਆਉਣਗੇ ਤੇ ਉਮੀਦਵਾਰਾਂ ਦੀ ਕਿਸਮਤ ਤੈਅ ਹੋਏਗੀ। ਜੇਕਰ ਗੱਲ ਕੀਤੀ ਜਾਵੇ ਹਲਕਾ ਖਡੂਰ ਸਾਹਿਬ ਹੈ ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਇਹ ਵੀ ਇੱਕ ਸਰਗਰਮ ਸੀਟ ਬਣ ਚੁੱਕੀ ਹੈ, ਕਿਉਂਕਿ ਇਸ ਸੀਟ ਦੇ ਉੱਤੇ ਵੀ ਪੰਜਾਬ ਵਾਸੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਭਾਵੇਂ ਉਹ ਕਿਸੇ ਹੋਰ ਕਨਸਟੀਚੁਐਂਸੀ ਦੇ ਵਿੱਚ ਆਉਂਦੇ ਨੇ, ਪਰ ਉਹਨਾਂ ਦੇ ਮਨ ਦੇ ਵਿੱਚ ਇਹ ਵਿਚਾਰ ਆਉਂਦਾ ਹੈ ਕਿ ਖਡੂਰ ਸਾਹਿਬ ਤੋਂ ਕਿਹੜਾ ਉਮੀਦਵਾਰ ਬਾਜੀ ਮਾਰੂਗਾ, ਕਿਸ ਉਮੀਦਵਾਰ ਦਾ ਜ਼ਿਆਦਾ ਪ੍ਰਭਾਵ ਹੈ, ਕਿਸ ਪਾਰਟੀ ਦਾ ਜ਼ਿਆਦਾ ਪ੍ਰਭਾਵ ਹੈ, ਇਸ ਵਿੱਚ ਇੰਟਰਸਟ ਹੈ ਜਿਹੜਾ ਉਹ ਲੋਕ ਰੱਖਦੇ ਨੇ। ਤੇ ਇਹ ਹੁਣ 4 ਜੂਨ ਨੂੰ ਹੀ ਧਮਾਕਾ ਹੋਏਗਾ, ਕਲੀਅਰ ਹੋਏਗਾ ਕਿ ਕਿਸ ਉਮੀਦਵਾਰ ਦੇ ਪੱਖ ਦੇ ਵਿੱਚ ਲੋਕ ਨਿੱਤਰੇ ਨੇ, ਭਾਵੇਂ ਖਡੂਰ ਸਾਹਿਬ ਦੇ, ਭਾਵੇਂ ਕਿਸੇ ਹੋਰ ਸੀਟ ਦੇ, ਜਿਹੜੀਆਂ ਸਰਗਰਮ ਸੀਟਾਂ ਇਸ ਵਕਤ ਨਜ਼ਰ ਆ ਰਹੀਆਂ ਨੇ। ਤੇ ਪੰਜਾਬ ਦੇ ਵਿੱਚ ਕਹਿ ਲਈਏ ਕਿ 24,000 ਤੋਂ ਜ਼ਿਆਦਾ ਜੇਕਰ ਗੱਲ ਕੀਤੀ ਜਾਵੇ ਤਾਂ ਪੋਲਿੰਗ ਬੂਥ ਨੇ ਜਿਹੜੇ ਉਹ ਬਣਾਏ ਗਏ ਨੇ, ਜਿੱਥੇ ਲੋਕ ਪਹੁੰਚ ਕੇ ਆਪਣੀ ਵੋਟ ਮਤ ਦੇ ਅਧਿਕਾਰ ਦੀ ਵਰਤੋਂ ਕਰ ਰਹੇ ਨੇ। ਅਸੀਂ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਾ ਕੇ ਵੋਟਰ ਆਪਣੀ ਵੋਟ ਪਾਉਣ ਤੇ ਆਪਣੇ ਅਧਿਕਾਰਾਂ ਨੂੰ, ਆਪਣੇ ਫਰਜ਼ ਨੂੰ ਅਦਾ ਕਰਨ। ਦਿਓ ਇਜਾਜ਼ਤ, ਧੰਨਵਾਦ।